ਸਤਿ ਸ਼੍ਰੀ ਅਕਾਲ ਜੀ ਵੀਰ ਭੈਣ ਭਰਾਵਾਂ ਨੂੰ, ਸਵਾਗਤ ਆ ਤੁਹਾਡਾ ਸਾਡੀ ਨਵੀਂ ਵੀਡੀਓ ਵਿੱਚ।
ਜਿਉ ਜਿਉ ਕਿਰਤ ਚਲਾਏ ਤਿਉ ਸੋ ਨਾਹੀ ਅੰਤ ਚਿਤ ਚਿਤ
ਤੂੰ ਜਿੰਨੂੰ ਮਰਜ਼ੀ ਮਾਰ ਦੇ। ਆ ਲਓ ਬਈ, ਆ ਗੁੱਡਾ ਆਪਣਾ ਰੇ ਆ ਲੱਗਾ ਜੇ ਖਿੱਚੀਆਂ ਮਾਰਨ ਹੁਣ। ਜਿਹੜਾ ਲਾਗੇ ਆ ਗਿਆ ਉਹਨੂੰ ਖਿੱਚੀ ਪੈਣੀ ਬਸ, ਹੋਰ ਕੁਛ ਨਹੀਂ ਹੋਣਾ। ਆ ਥੱਲੇ ਲਿਆ ਇਹਨੂੰ ਫੇਰ, ਆਹ ਰੰਗ ਬਰੰਗੇ ਜੇ ਨੂੰ।
ਰੈਣ ਜਾਲ ਦਿਨ ਹੋਆ ਜੇਤੀ ਘੜੀ ਫਾਹੀ ਛੇਤੀ ਰਸ ਰਸ ਚੋਗ ਚੁਗੇ ਨਿਤ ਫਾਸੀ।
ਗੁੱਡਾ ਘੱਟ ਕਰ, ਉੱਤੇ ਹਵਾ ਬੜੀ ਆ।
ਮੂੜੇ ਕਵਨ ਗੁਣੀ।
ਉਹ ਤੁਹਾਡੀ ਭਲੀ ਹੋ ਰੇ ਓਏ।
ਖਿੱਚੀਏ ਫੇਰ ਬੜਾ ਅੱਛਾ।
ਲਿਆ ਲਿਆ ਲਿਆ, ਥੱਲੇ ਲਿਆ ਇਹਨੂੰ।
ਪੰਚ ਚਿਤ ਲਾਗ ਰਹੀ।
ਵੱਡਾ ਉੱਡਿਆ ਏ।
ਲਿਆ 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 ਲਿਆ, ਥੱਲੇ ਲਿਆ ਤੇਲ ਖਿੱਚ ਕੇ।
ਉੱਪਰ ਮਨ ਜਲਿਆ ਸੰਨੀ ਚਿੰਤ ਭਈ।
ਕਿਹਨੂੰ ਲੱਗਾ ਫਿਰਨ?
ਪਾਇਆ ਮਰੂਰ ਹੋਵੀ ਏ ਗੁਰ ਮਿਲੇ
ਹੈ ਹੀ ਉੱਡਾ।
ਆਵੇ ਰੰਗ ਬਰੰਗੇ ਥੱਲੇ।
ਏਕ ਨਾਮ ਅੰਮ੍ਰਿਤ ਉਹ ਦੇਵੀ ਜੋ ਨਾਨਕ ਤ੍ਰਿਸ ਤਸ ਦੇਹਾ। ਮਾਰੋ ਮਹੱਲਾ ਪਹਿਲਾ।
ਯਾਰ ਆਹ ਬੜਾ ਸਿਆਪਾ ਗੁੱਡਾ ਜਦੋਂ ਘੁੰਮਿਆ ਨੇ ਨਾ।
ਸ਼ਲੋਕ। ਪਤਿਤ ਪੁਨੀਤ ਅਸੰਖ ਹੋਹੀ
ਬਾਜਾ ਮੰਨ
ਆਪਣਾ ਗੁੱਡਾ ਘੁੰਮਣ ਨਹੀਂ ਦਿਆ, ਪਤਾ ਨਹੀਂ ਕੀ ਗੱਲ ਆ।
ਅੜਸਠ ਤੀਰਥ ਨਾਮ ਪ੍ਰਭ।
ਅੱਗੇ ਬਹੁਤ ਖਿੱਚੀ ਮਾਰੀ, ਪਰ ਮੈਨੂੰ ਨਾ ਵੀਡੀਓ ਬਣਾਉਂਦਾ ਚੇਤਾ ਨਹੀਂ ਭੁੱਲਿਆ ਕਿ ਉਹ ਚੇਤਾ ਭੁੱਲ ਗਿਆ ਸੀ, ਸੋਰੀ, ਚੇਤਾ ਨਹੀਂ ਭੁੱਲਿਆ ਕਹਿੰਦੇ,
ਨਾਨਕ ਜਿਸ ਮਸਤਕ ਭਾਗ ਸੁਣ ਸਹਿ ਕੀ ਇੱਕ ਬਾਤ ਸੋਹੇਲੀ।
ਜਾਂਦੇ ਕਿ
ਦਿਮਾਗ ਚੋਂ ਨਿਕਲ ਗਿਆ। ਪਤਾ ਕਿਉਂ?
ਜੋ ਮੈਂ ਬੇਦਨ ਕਿਸ ਆਖਾਂ ਮਾਈ, ਹਰ ਬਿਨ ਜੀਉ ਨ ਰਹੇ ਕੈਸੇ ਰਾਖਾਂ ਮਾਈ।
ਕਿਉਂਕਿ ਸਾਡਾ ਵੀ ਗੁੱਡਾ ਡਾਇਆ ਸੀ ਬੜੀ ਦੂਰ ਤੇ ਉਹਦੇ ਕਰਕੇ ਸਾਨੂੰ ਯਾਦ ਨਹੀਂ ਰਿਹਾ ਕੁਛ ਵੀ। ਬਹੁਤ ਖਿੱਚੀ ਫਿਰਦੇ
ਹਉ ਸੁਹਾਗਣ ਸਰੀਰ ਵਾਣੀ, ਗਿਆ ਸੋ ਜੋਬਨ ਧਨ ਪਛੋਤਾਣੀ।
ਯਾਰ ਆਹ ਕਿੱਥੇ ਅੜ ਜਾਂਦੀ ਆ, ਬੜਾ ਸਿਆਪਾ ਈ, ਇੱਕ ਦੇਖੀ ਡੋਰ ਜਦੋਂ ਅੜ ਜਾਂਦੀ ਨਾ ਆਪਣੇ।
ਤੂੰ ਦਾਨਾ ਸਭ ਸਿਰ
ਓ ਯਾਰ, ਮੋਂਟੀ ਬੜੀ ਗੰਦੀ ਆ ਯਾਰ ਇਹ।
ਕਰੀ ਜਨ ਬੰਦਾ ਤੇਰਾ।
ਖਿੱਚੀਏ ਤੇਜ਼ ਖਿੱਚ ਤੇਜ਼
ਪੰਤ ਨਾਨਕ ਅੰਦੇਸਾ ਏਹੀ, ਬਿਨ ਦਰਸ਼ਨ ਕੈਸੇ ਰਵੋ ਸਨੇਹੀ।
ਤੇਜ਼ ਖਿੱਚ ਤੇਜ਼।
ਉਹ ਯਾਰ ਨਹੀਂ, ਗੁੱਡਾ ਉਧਰ ਨੂੰ ਘੁੰਮਦਾ ਹੀ ਨਹੀਂ ਆ।
ਮਾਰੂ ਮਹੱਲਾ ਪਹਿਲਾ। ਮੁਲਕ ਰੀਤੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ।
ਅੱਜ ਗੁੱਡੀ ਬਹੁਤ ਚੜੀ ਏ, ਬਹੁਤ ਜ਼ਿਆਦਾ। ਅੱਜ ਤੇ ਪੂਰੀ ਤਸੱਲੀ ਕਰਾਈ ਗੁੱਡਿਆਂ ਨੇ ਤੇ।
ਗੁਰ ਕੀ ਬਚਨੀ ਹਾਟ ਬਿਕਾਨਾ ਜਿਤ ਲਾਇਆ।
ਦੂਰ ਦੂਰ ਲੱਗੇ ਆ, ਲੱਭਣ ਘੱਟ ਹੀ ਰਹੇ ਆ।
ਆ ਗਿਆ ਏ।
ਲਾਲੀ ਪਿਓ ਲਾਲਾ ਮੇਰਾ ਹਉ ਲਾਲੇ ਕਾ ਜਾਇਆ,
ਹਾਂ, ਫੇਰਤੀ ਖਿੱਚੀ ਇਹਨਾਂ ਨੇ,
ਚੱਲ ਉਹਨੂੰ ਵੀ ਫੇਰ।
ਲਾਲੀ ਨਾਚੇ ਲਾਲਾ ਗਾਏ, ਭਗਤ ਕਰੋ ਤੇਰੀ ਰਾਇਆ।
ਤਸੱਲੀ ਪੂਰੀ ਕਰਵਾਉਂਦੇ।
ਪੀਏ ਤਾਂ ਪਾਣੀ ਆਣੀ, ਮੀਰਾ ਖਾਹੇ ਤਾਂ
ਚੱਲ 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 ਚੱਲ,
ਆ ਸਾਰੇ ਇੱਥੋਂ ਉੱਡਿਆ ਈ ਉਹ ਜਿਹੜੇ ਜਿਨ੍ਹਾਂ ਨੂੰ ਅੱਗੇ ਬੜੀ ਫੇਰਦੇ ਹੁੰਦੇ ਸੀ।
ਪੀਸਣ ਜਾਓ। ਪੱਖਾ ਫੇਰੀ ਪੈਰ ਮਲੋਵਾਂ,
ਲਾਇਆ ਲਾਇਆ ਲਾਇਆ, ਕੋਈ ਨਹੀਂ, ਇਹਨੇ ਫੇਰ ਨਹੀਂ ਹੁਣ ਤੁਹਾਨੂੰ ਵੀ ਥੱਲੇ ਨੂੰ।
ਲੂਣ ਹਰਾਮੀ ਨਾਨਕ ਲਾਲਾ, ਬਖਸ਼ੇ ਤੁਧ ਵਡਿਆਈ। ਆਦਿ ਜੁਗਾਦੀ ਵਿਆਪਤ ਦਾਤਾ, ਤੁਧ ਬਿਨ ਮੁਕਤ ਨ ਪਾਈ।
ਇੱਕ ਵਾਰੀ ਘੁੰਮ ਜਾਣਾ ਬਾਹਰ ਚੱਲ ਜਾਣਾ ਸੀ।
ਮਾਰੋ ਮਹੱਲਾ ਪਹਿਲਾ।
ਚੱਲ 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 ਕਰ, ਤਾਣ ਤਾਣ, ਖੇਡ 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 ਖੇਡ, ਰੁਕੀ ਨਾ ਰੁਕੀ ਨਾ ਰੁਕੀ ਨਾ ਰੁਕੀ ਨਾ ਰੁਕੀ ਨਾ ਰੁਕੀ ਨਾ ਰੁਕੀ ਨਾ।
ਇਹ ਧਨ ਠਾਕੁਰ ਭਰਪੂਰ, ਨਾਨਕ ਫਿਰੇ ਜਾਣੇ ਦੂਰ। ਸੋ ਧਨ ਵਖਰ ਨਾਮ ਹਿਰਦੇ ਹਮਾਰੇ, ਜਿਸ ਤੂੰ ਦੇ ਪਿਛੇ ਨਿਸਤਾਰੇ। ਰਹਾਉ।
ਓ ਬੋ ਹੋ ਗਿਆ ਆਪਣਾ।
ਆਪਣਾ ਵੱਢਿਆ ਗਿਆ। ਓ ਨੁਕਸਾਨ ਹੋ ਗਿਆ, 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 ਨੁਕਸਾਨ। ਆਏ ਹਾਏ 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 ਹਾਏ, ਕੋਈ ਚੀਕ ਵੱਜਣ ਦਿੱਤੀ ਅਗਲੇ ਵਾਲੇ। ਹਾਂ ਹਾਏ, ਉਹ ਤੇ ਪਹਿਲੇ ਗੁੱਡਿਆਂ ਨੇ ਮਾਰੀ। ਆਹ ਗੁੱਡੇ ਨਾਲ ਗੱਲ ਕਰ।
ਕਿੰਨੀਆਂ ਵੱਡੀਆਂ ਹੋਣੀ?
ਇਹਦੇ ਨਾਲ ਤੇ ਦੋ ਤਿੰਨ ਵੱਡੀਆਂ।
ਨਹੀਂ ਔਨ ਕੀਤਾ ਹੁਣ।
ਉਹ ਮੈਂ ਤੇ ਆਪ ਵੀਡੀਓ ਲੇਟ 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 ਚਾਲੂ ਕੀਤੀ ਆ, ਮਿਸਟੇਕ ਹੋ ਗਈ ਯਾਰ ਮੇਰੇ ਕੋਲ। ਓ ਹੋ ਹੋ, ਉਹ ਇੱਥੇ ਅੜੀ ਬੂਟੇ ਤੇ, ਓਏ
ਬੂਟੇ ਤੇ ਬੂਟੇ ਤੇ
ਗਮਲੇ ਤੇ ਅੜੀ। ਉਹ ਉਹ ਇਹਨਾਂ ਨੇ ਖਿੱਚੀਆਂ ਤੇ ਬੜੀਆਂ ਮਾਰੀਆਂ, ਪਰ ਕੀ ਕਰੀਏ, ਵੀਡੀਓ ਬਹੁਤ ਲੇਟ ਚਾਲੂ ਕੀਤੀ ਮੈਂ। ਠੀਕ ਹੈ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹੁਣ ਕਾਈਟ ਵਲੋਗ ਹੀ ਆਇਆ ਕਰਨਗੇ, ਕਿਉਂਕਿ ਹਵਾ ਬਹੁਤ ਘੈਂਟ ਚੱਲਦੀ ਆ। ਗੁੱਡੇ ਬਹੁਤ ਜ਼ਿਆਦਾ ਚੜ੍ਹਦੇ ਨੇ। ਸਾਡਾ ਵੱਢਿਆ ਪਤਾ ਕਿੰਨੇ ਆ। ਉਹ ਜਿਹੜਾ ਥੱਲੇ ਘੁੰਮਣ ਦਿਆ ਵਾ, ਇਹਨੇ ਵੱਢਿਆ ਸਾਡਾ। ਲਓ ਵੀ ਖਿੱਚੀਆਂ ਮਾਰ ਲਈ, ਫੇਰ ਆਪਾਂ ਡਾਲਿਆ, ਥੋੜੀ ਖਰਾਬੀ ਕਰਨ ਦਿਆ ਸੀ ਤੇ ਸੈੱਟ ਲੱਗਾ ਕਰਨ, ਮਤਲਬ ਝੱਪ ਕੱਢਣੀ, ਝੌਂ ਖਾ ਜਾਂਦਾ ਨਾ, ਤੇ ਝੱਪ ਕੱਢ ਕੇ ਹੁਣ ਫੇਰ ਖਿੱਚੀਆਂ ਚਾਲੂ। ਜਿਹਨੇ ਸਾਡਾ ਵੱਢਿਆ ਨਾ ਅਸੀਂ ਹੁਣ ਉਹ ਵੱਢ ਕੇ ਆਉਣਾ ਵਾ। ਉਹ ਜਿਹੜਾ ਗੁੱਡਾ ਨਾ, ਉਹ ਵੱਢ ਕੇ ਆਉਣਾ ਆਪਾਂ। ਇਹਨੇ ਸਾਡਾ ਵੱਢਿਆ, ਵੱਢਿਆ ਕਿੱਦਾਂ ਇਹਨੇ? ਧਮਕੀ ਲਾਤੀ ਇਹਨੂੰ ਮੈਂ। ਚਲੋ ਮੰਨੇ ਖਿੱਚੀਆਂ, ਠੀਕ ਆ।
ਬਾਬਾ, ਮੈਂ ਹੁਣ ਵੇਖ ਬੰਦਾ
ਤੂੰ ਬਸ ਮੋਰ ਬਣਾ ਦੇ ਇਹਨਾਂ ਦਾ ਮਾਰ ਮਾਰ ਕੇ, ਜਿਹੜਾ ਆਉਂਦਾ ਵਾ ਤੂੰ ਖਿੱਚੀ ਜਾ।
ਬਾਅਦ ਤੁਹਾਨੂੰ ਪਤਾ ਨਹੀਂ ਉਹਨਾਂ ਬਦਲਾ ਲੈਣਾ ਵਾ।
ਉਹ ਕੋਈ ਗੱਲ ਨਹੀਂ, ਤੂੰ ਸਾਂਭ ਬਾ, ਤੂੰ ਖਿੱਚੀਆਂ ਵੱਲ ਧਿਆਨ ਦੇ, ਠੀਕ ਹੈ। ਤੂੰ ਵੀ ਨਾਲ ਹੀ ਓਏ, ਖਿੱਚੀਆਂ ਮਾਰਨੀਆਂ ਈ। ਗੁੱਡੇ ਚੜ੍ਹਨੀ ਬੜੇ ਦੇ ਆ। ਹੁਣ ਮੰਨਾ ਮਾਰੂਗਾ ਖਿੱਚੀਆਂ ਤੇ ਅਸੀਂ ਮਾਰਾਂਗੇ ਚੀਕਾਂ ਵੀ ਗਿਆ ਕਿ ਨਹੀਂ ਗਿਆ। ਉਹੋ ਹੀ ਗੁੱਡਾ ਨਾ ਮੰਨੇ।
ਆਹੋ, ਉਹਨੇ ਡਾਲਿਆ ਵਾ।
ਕੋਈ ਗੱਲ ਨਹੀਂ, ਡਾਲਿਆ ਤੇ ਤੇਰੇ ਡੋਰ ਤੈਨੂੰ ਕਿਹਾ ਨਾ ਵੀ ਬਸ ਤੂੰ ਖਿੱਚੀਆਂ ਮਾਰਨ ਵੱਲ ਧਿਆਨ ਦੋ। ਆਹ ਹੀ ਕਰਨ ਦਿਆ।
ਉਹ ਵੇਖੋ, ਉਹਨੂੰ ਖਿੱਚੀ ਮਾਰ
ਹੋ ਗਿਆ ਈ।
ਉਹ ਕੀ ਆ ਗਿਆ ਜੀ।
ਉਹ ਖਿੱਚੀਆਂ ਬੜੀਆਂ ਮਾਰਨਿਆ ਮੰਨੇ, ਡਰ ਲੱਗਣ ਡਿਆ ਭੈਣ ਵੀ ਫੇਰ ਨਾ ਵੜਦੇ ਕਿਤੇ ਤੁਹਾਡਾ।
ਨਹੀਂ ਨਹੀਂ ਯਾਰ,
ਨਹੀਂ ਵੱਢੂਗਾ। ਚੱਲ ਫਿਰ ਹੋ ਜਾ ਸ਼ੁਰੂ, ਪਹਿਲਾਂ ਡਾਲਾ।
ਉੱਤੇ ਤੱਕ ਲੈ ਆ, ਸ਼ਰੀਰ ਵਾਲੇ ਤੇ ਲੈ ਲੈ ਆ।
ਆ ਚੱਲ,
ਓ ਜਿਉਂਦਾ ਰਹਿ ਮੰਨੇ। ਕਿਉਂ ਇਹਨੇ ਓਹੋ
ਓ ਵਰਤਈਏ
ਚੱਲ ਲੈ ਫੜ ਗੱਡੀ ਨੂੰ ਹੇਠ।
ਮੰਨੇ ਨੇ ਮਾਰਤੀ ਖਿੱਚੀ, ਅੱਖ 'ਚ ਬੜਾ ਰੜਕਣ ਦਿਆ ਸੀ ਮੰਨੇ ਦੀ। ਐ ਮੰਨੇ
ਉਹ ਜਿਹੜੀ ਫਿਰ ਅਸੀਂ ਚੀਜ਼ ਅੱਖ ਚ ਰੜਕੇ ਆਪਣੇ ਵੱਲ ਲੈ ਹੀ ਆਈ ਦੀ।
ਦਾ ਦੀ ਦੀ ਹੈਗਾ।
ਫੇਰ ਪਹਿਲਾਂ ਵੀ ਜਾਣੀ ਸੀ ਜੇ ਟੈਂਕੀ ਨਾ ਹੁੰਦੀ ਤੇ।
ਹੁਣ ਪੇਚਾ, ਹੁਣ ਪੇਚਾ ਪੈ ਗਿਆ ਮੰਨੇ ਦਾ। ਓਏ ਗੱਟੂ ਫੜ ਲੋ ਚਾਚਾ।
ਆ ਚੱਲ
ਓ ਬੱਲੇ ਬੱਲੇ,
ਓ ਜਾਂਦਾ ਈ
ਕਿਆ ਬਾਤ ਹੈ। ਮੰਨੇ ਨੇ ਫੇਰ ਡਾਤਾ ਇੱਕ ਹੋਰ।
ਜਾਣੇ ਆ।
ਕਿਆ ਬਾਤ ਹੈ ਮੰਨੇ, ਮੰਨਾ ਛਾ ਗਿਆ ਅੱਜ ਹੈ।
ਅਜੇ ਹੋਰ ਹੋਣੇ ਦੋ ਤਿੰਨ ਥੱਲੇ, ਫੇਰ ਇਹਨੇ ਵੱਡੀ ਚਿੜੀ ਜਾਣੇ ਮੰਨੇ ਨੇ। ਹੁਣ ਹੁਣ ਇਹਦੀ ਵਾਰੀ ਆ। ਪੇਚਾ ਫੇਰ ਪੈ ਗਿਆ, ਹੁਣ ਪਤਾ ਨਹੀਂ ਕੀ ਬਣਦਾ। ਉਹ ਥੱਲੇ ਵਾਲਾ ਨਹੀਂ ਆ ਗਿਆ ਯਾਰ, ਕੀ ਬਾਤ ਹੈ, ਅੱਜ ਤੇ ਛਾਏ ਪਏ ਮੁੰਡੇ।
ਉਹ ਕਾਲਾ ਉੱਡਣ ਡਿਆ ਕਿ ਥੱਲੇ ਬੋਇਆ ਵਾ?
ਬੋਇਆ ਬੋਇਆ, ਉਹ ਰਹਿਣ ਦੇ।
ਫੜ ਨੂੰ
ਆ ਗਿਆ ਫੇਰ।
ਮੰਨੇ ਫਿਰ ਨੇਰੀਆਂ ਲਿਆ ਦੀਆਂ ਹੈ। ਅਬੇ ਓਏ, ਅਬੇ ਅਬੇ ਓਏ, ਨੇਰੀ ਬੜੀ ਲਿਆਉਂਦੇ ਬਾਬੇ, ਚੰਗੀ ਠਾਰ ਪਾਉਂਦੇ ਇੱਥੇ ਤੇ।
ਚੱਲ ਲਾ ਲਈਏ ਯਾਰ।
ਠੰਡ ਪਾਤੀ ਠੰਡ, ਦੋਨੇ ਬੜੀ ਨੇਰੀ ਲਿਆਉਂਦੇ ਆ। ਠੰਡ ਪਾਤੀ ਫੜ ਕੇ ਮਹੱਲੇ 'ਚ। ਹੁਣ ਇਹਦੀ ਵਾਰੀ ਆ, ਨੀ ਥੱਲੇ ਆਉਂਦਾ।
ਅੱਗੇ ਯਾਰ ਧੋਖਾ ਹੋ ਗਿਆ ਸੀ, ਉਹ ਟੈਂਕੀ ਨਾ ਜਿਹੜੀ, ਉਹ ਟੈਂਕੀ ਵਿਖਾ ਇਹਨਾਂ ਨੂੰ, ਉਹ ਟੈਂਕੀ।
ਬਸ ਬਸ, ਆ ਅੱਗੇ ਟੈਂਕੀ ਨਾਲ ਨਾ ਡੋਰ ਅੜ ਗਈ ਸਾਡੀ,
ਥੱਲੇ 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 ਕਾਲੇ ਨੂੰ ਫੇਰ ਦੀਏ।
ਆਹ ਟੈਂਕੀ ਮਾਰ ਖਾ ਜਾਂਦੀ ਆ।
ਭਾਣਾ ਵਾਪਰ ਗਿਆ ਸੀ। ਆਹੋ ਆਹੋ, ਲਿਆਓ ਥੱਲੇ। ਉਹ ਤੁਹਾਡੀ ਭਲੀ ਹੋਏ, ਗੁੱਡਾ ਤੇ ਬਹੁਤਾ ਹੀ ਆ ਘੈਂਟ ਆਪਣਾ।
ਚੁਣ ਕੇ ਲਿਆਂਦਾ।
ਓਏ ਹੋਏ ਹੋਏ ਹੋਏ,
ਓਏ ਗੱਲ ਕਰ।
ਹੋਰ ਚੜਾ ਮਸਾ, ਹੋਰ ਚੜਾ, ਹੋਰ ਚੜਾ ਮਸਾ।
ਚੜਾ ਲਾ, ਚੜਾ ਲਾ ਜੇ।
ਹਾਂ ਨਹੀਂ, ਲਾ ਦੇ, ਲਾ, ਰਹਿਣ ਦੇ, ਰਹਿਣ ਦੇ, ਲਾ ਲਾ ਲਿਆ ਉਹਨੇ, ਡਰਦੇ ਨੇ ਲਾ ਹੀ ਲਿਆ ਸੀ। ਉਹ ਡਰਦੇ ਨੇ ਗੁੱਡਾ ਹੀ ਲਾ ਲਿਆ। ਨੇਰੀ ਬਹੁਤ ਠਾਰੀ ਪਈ ਇਹਨਾਂ ਨੇ ਤੇ ਪੂਰੀ ਧੂੜ ਪੱਟੀ ਪਈ ਇਸ ਟਾਈਮ ਤੇ। ਇਹਨੂੰ ਕਿਹਾ ਵੀ ਸੀ ਉਹਦਾ ਗੁੱਡਾ ਇੱਧਰ ਆ ਲੈਣ ਦੇ, ਵਢਾਈ ਵੀ ਫੇਰ ਉਹਦੇ ਕੋਈ ਨਿਆਣੇ ਦੇ ਕੋ ਉਹ ਉੱਥੇ ਆ ਆ ਘਰ ਚ ਨਿਆਣਾ, ਉਹ ਨਿਆਣਾ ਦਿਆ ਨਾ ਡੋਣ
ਕਿੰਨੇ ਵਢਾਈ ਇਹ ਵੀ ਦੱਸ
ਆ ਜਿਹਨੇ ਕਾਲਾ ਬੰਨਾ ਬੰਨਿਆ।
ਤੇ ਵਢਾਈ ਵਢਾਈ ਵੇਖਿਓ, ਇਹ ਆ ਗੁੱਡੇ ਕੋ ਵਢਾਈ ਇਹਨੇ ਆ ਨਿੱਕੇ ਜੇ ਕੋ,
ਤੂੰ ਭੈਣ
ਇਹ ਇਹਨੇ ਵਢਾਈ ਜੇ ਆ ਜੇ
ਇੱਧਰ ਮੂੰਹ ਕਰ ਕਾਕਾ।
ਯਾ ਬ్రో, ਨਹੀਂ ਮੈਂ ਹੀ ਕਿੰਨੀਆਂ
ਇਹਨੇ ਵਢਾਈ ਜੇ। ਓ ਜਾ ਓਏ, ਸਾਰਾ ਕੁਝ ਹੀ ਮਿੱਟੀ। ਅੱਛਾ ਠੀਕ ਆ, ਆ ਜੂੜੀ ਕੱਢ ਕੇ ਹੁਣ ਆਇਆ ਸਵੇਰ ਦਾ। ਇਹਨੂੰ ਡਾ ਮਨੇ,
ਚੱਲੀਏ ਮੇਰੇ ਯਾਰ, ਫੋਨ ਚੜੀ ਜਾਂਦਾ।
ਉਹ ਡਾ ਉਹਨੂੰ ਵੱਢਣਾ ਵਾ, ਵੱਢਣਾ ਵੱਢਣਾ ਉਹਨੂੰ। ਚੱਲ ਜਾ ਫਿਰ, ਜਾ, ਰਹਿਣ ਦੇ ਹੁਣ, ਬਸ ਕਰੀਏ ਫਿਰ, ਐਂਡ ਕਰ ਦਈਏ।
ਬਾ ਐਂਡ ਕਰ ਦਈਏ।
ਲੈ ਵੀ ਐਂਡ ਕਰ ਦਿੰਨੇ ਆ। ਲਓ ਵੀ ਆਪਾਂ ਕਰਦੇ ਇੱਥੇ ਵਲੋਗ ਦੀ ਐਂਡਿੰਗ, ਮਿਲਦੇ ਤੁਹਾਨੂੰ ਨੈਕਸਟ ਵੀਡੀਓ 'ਚ। ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਅਲਵਿਦਾ।